ਇੱਕ Punjabi ਨੇ ਦਿੱਲੀ ਦੇ ਨੇੜੇ ਸੌ ਕਰੋੜ ਰੁਪਏ ਦਾ ਫਲੈਟ ਖਰੀਦ ਲਿਆ ਹੈ। ਇਹ ਆਲੀਸ਼ਾਨ ਫਲੈਟ ਦੇ ਵਿੱਚ ਪੰਜ ਸਟਾਰ ਹੋਟਲ ਵਰਗੀਆਂ ਸਾਰੀਆਂ ਸਹੂਲਤਾਂ ਨੇ। ਸੋ ਸੁਖਪਾਲ ਸਿੰਘ ਆਹਲੂਵਾਲੀਆ ਦੀ ਗੱਲ ਕਰ ਰਹੇ ਹਾਂ, ਜਿਨ੍ਹਾਂ ਨੇ ਆਪਣੇ ਦਮ ਦੇ ਉੱਤੇ ਸੌ ਕਰੋੜ ਰੁਪਏ ਦਾ ਫਲੈਟ ਖਰੀਦਿਆ ਹੈ ਅਤੇ ਦੁਨੀਆ ਦੇ ਵਿੱਚ ਚਰਚਾ ਦਾ ਵਿਸ਼ਾ ਬਣ ਗਏ ਨੇ। Punjabi ਜਿੱਥੇ ਵੀ ਜਾਂਦੇ ਨੇ, ਆਪਣੀ ਮਿਹਨਤ ਸਦਕਾ ਬੁਲੰਦੀਆਂ ਛੂੰਹਦੇ ਨੇ। ਸੋ ਸੁਖਪਾਲ ਸਿੰਘ ਆਹਲੂਵਾਲੀਆ ਇੱਕ ਤਕੜੇ ਕਾਰੋਬਾਰੀ ਨੇ, ਜਿਨ੍ਹਾਂ ਨੇ ਹੁਣ ਦਿੱਲੀ ਦੇ ਨੇੜੇ ਸੌ ਕਰੋੜ ਰੁਪਏ ਦਾ ਫਲੈਟ ਖਰੀਦਿਆ। ਇਹ ਸੌ ਕਰੋੜੀ ਫਲੈਟ ਕਿਸੇ ਮਹਿਲ ਤੋਂ ਘੱਟ ਨਹੀਂ ਹੈ। ਇਹ ਫਲੈਟ ਪੰਜ ਸਿਤਾਰਾ ਹੋਟਲ ਵਰਗੀਆਂ ਸਾਰੀਆਂ ਸਹੂਲਤਾਂ ਨਾਲ ਲੈਸ ਹੈ। ਦਰਅਸਲ ਲੰਡਨ ਸਥਿਤ ਕਾਰੋਬਾਰੀ ਸੁਖਪਾਲ ਸਿੰਘ ਆਹਲੂਵਾਲੀਆ ਨੇ ਹਰਿਆਣਾ ਦੇ ਗੁਰੂਗ੍ਰਾਮ ਦੇ ਸਭ ਤੋਂ ਪੋਸ਼ ਏਰੀਆ ਗੋਲਫ ਕੋਰਸ ਵਿੱਚ ਬਣੀ ਰਿਹਾਇਸ਼ੀ ਸੁਸਾਇਟੀ ਦੇ ਕੈਮੀਲੀਅਸ ਵਿੱਚ ਇਹ ਫਲੈਟ ਗਿਆਰਾਂ ਹਜ਼ਾਰ ਚਾਰ ਸੌ ਸੋਲਾਂ ਵਰਗ ਫੁੱਟ ਦਾ ਹੈ। ਇਸ ਨੂੰ ਹਰਿਆਣਾ ਦੇ ਸਭ ਤੋਂ ਮਹਿੰਗੇ ਰੀਅਲ ਅਸਟੇਟ ਸੌਦਿਆਂ ਵਿੱਚੋਂ ਇੱਕ ਮੰਨਿਆ ਜਾ ਰਿਹਾ ਹੈ। ਭਾਰਤੀ ਮੂਲ ਦੇ ਸੁਖਪਾਲ ਸਿੰਘ ਆਹਲੂਵਾਲੀਆ ਡੋਮਿਨੋਜ਼ ਗਰੁੱਪ ਦੇ ਮਾਲਕ ਨੇ, ਜਿਨ੍ਹਾਂ ਦਾ ਯੂਕੇ ਵਿੱਚ ਰੀਅਲ ਅਸਟੇਟ ਅਤੇ ਪ੍ਰਾਹੁਣਾਚਾਰੀ ਖੇਤਰ ਵਿੱਚ ਇੱਕ ਵੱਡਾ ਨਾਮ ਹੈ। ਇਨਫੋ ਐਕਸ ਸੌਫਟਵੇਅਰ ਟੈਕਨੋਲੋਜੀ ਦੇ ਸੰਸਥਾਪਕ ਰਿਸ਼ੀ ਪਾਟੀ ਦਾ ਵੀ ਇਸੇ ਸੁਸਾਇਟੀ ਵਿੱਚ ਫਲੈਟ ਦੱਸਿਆ ਜਾਂਦਾ ਹੈ। ਉਹਨਾਂ ਨੇ ਇੱਕ ਸੌ ਨੱਬੇ ਕਰੋੜ ਰੁਪਏ ਵਿੱਚ ਫਲੈਟ ਖਰੀਦਿਆ। ਇਸ ਦੇ ਨਾਲ ਹੀ ਬੋਟ ਦੇ ਸਹਿ ਸੰਸਥਾਪਕ ਅਮਨ ਗੁਪਤਾ, ਆਕਾਸ਼ ਐਜੂਕੇਸ਼ਨਲ ਸਰਵਿਸਿਜ਼ ਦੇ ਮਾਲਕ ਜੇਸੀ ਚੌਧਰੀ ਨੇ ਵੀ ਇੱਥੇ ਫਲੈਟ ਖਰੀਦੇ ਨੇ, ਇਹ ਵੀ ਜਾਣਕਾਰੀ ਹੈ ਮੀਡੀਆ ਰਿਪੋਰਟ ਮੁਤਾਬਿਕ। ਸੋ ਸੁਖਪਾਲ ਸਿੰਘ ਆਹਲੂਵਾਲੀਆ ਨੇ ਹਾਲ ਹੀ ਵਿੱਚ ਇੱਕ ਇੰਟਰਵਿਊ ਦੌਰਾਨ ਕਿਹਾ ਸੀ ਕਿ ਵਿਸ਼ਵ ਵਿਆਪੀ ਸਫਲਤਾ ਦੇ ਬਾਵਜੂਦ ਉਹਨਾਂ ਦਾ ਦਿਲ ਭਾਰਤ ਦੀ ਧਰਤੀ ਨਾਲ ਜੁੜਿਆ ਹੋਇਆ ਹੈ। ਉਹਨਾਂ ਦੇ ਦੋਵੇਂ ਪੁੱਤਰ ਦਿੱਲੀ ਦੀਆਂ ਧੀਆਂ ਨਾਲ ਵਿਆਹੇ ਹੋਏ ਨੇ, ਯਾਨੀ ਕਿ ਭਾਰਤ ਵਿੱਚ ਉਹਨਾਂ ਦਾ ਵਿਆਹ ਹੋਇਆ ਹੈ। ਉਹ ਹੁਣ ਭਾਰਤ ਵਿੱਚ ਵਧੇਰੇ ਸਮਾਂ ਬਿਤਾਉਣ ਦੀ ਯੋਜਨਾ ਬਣਾ ਰਹੇ ਨੇ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਸਮਾਜ ਨੂੰ ਕੁਝ ਦੇਣ ਤੇ ਧਿਆਨ ਕੇਂਦਰਿਤ ਕਰਨਗੇ। ਉਹਨਾਂ ਨੂੰ ਹਮੇਸ਼ਾ ਪਤਾ ਸੀ ਕਿ ਇੱਕ ਦਿਨ ਜ਼ਰੂਰ ਵਾਪਸ ਆਵੇਗਾ ਅਤੇ ਉਹ ਸਮਾਂ ਆ ਗਿਆ। ਸੋ ਇਸ ਸੁਸਾਇਟੀ ਵਿੱਚ ਫਲੈਟਾਂ ਦੀ ਕੀਮਤ ਅੱਸੀ ਕਰੋੜ ਰੁਪਏ ਤੋਂ ਸ਼ੁਰੂ ਹੁੰਦੀਆਂ ਨੇ। ਇਸ ਵਿੱਚ ਗਿਆਰਾਂ ਹਜ਼ਾਰ ਚਾਰ ਸੌ ਸੋਲਾਂ ਵਰਗ ਫੁੱਟ ਤੇ ਫਲੈਟ ਦੀ ਕੀਮਤ ਲਗਭਗ ਸਤਾਸੀ ਹਜ਼ਾਰ ਪੰਜ ਸੌ ਪ੍ਰਤੀ ਵਰਗ ਫੁੱਟ ਹੋਣ ਦਾ ਅਨੁਮਾਨ ਲਗਾਇਆ ਗਿਆ ਹੈ। ਸੋ ਲਗਭਗ ਸੌ ਕਰੋੜ ਰੁਪਏ ਦਾ ਇਹ ਫਲੈਟ ਹੈ ਜਿਹੜਾ ਸੁਖਪਾਲ ਸਿੰਘ ਨੇ ਖਰੀਦਿਆ, ਜੋ ਦਿੱਲੀ ਦੇ ਨੇੜੇ ਖਰੀਦਿਆ ਗਿਆ, ਜੋ ਚਰਚਾ ਦਾ ਵਿਸ਼ਾ ਬਣ ਗਏ ਨੇ।